ਸੋ ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਹ ਨੇ ਪੰਜਾਬ ਦੇ ਸਭ ਤੋਂ ਗਰੀਬ ਆਦਮੀ, ਬਹੁਤ ਹੀ ਗਰੀਬ, ਜਿਨ੍ਹਾਂ ਦੇ ਕੋਲ ਖਾਣ ਨੂੰ ਆਟਾ ਨਹੀਂ ਹੈ। ਘਰੇ ਸ਼ਾਇਦ ਕੋਈ ਬਿਮਾਰ ਪਿਆ ਹੋਊਗਾ, ਜਿਹਨੂੰ ਇਹਨਾਂ ਨੇ ਆਂਡੇ ਖਵਾਣੇ ਹੋਣਗੇ। ਇਸ ਲਈ ਇਹ ਲੋਕ, ਤੁਹਾਨੂੰ ਸਾਰਾ ਕੁਝ ਦੱਸਾਂਗੇ, ਸਾਰਾ ਕੁਝ ਦਿਖਾਵਾਂਗੇ ਕਿ ਇਹ ਲੋਕ ਜਿਹੜੇ ਨੇ ਬਹੁਤ ਗਰੀਬ ਨੇ। ਸ਼ਾਇਦ ਇਹ ਗੱਡੀ ਵੀ ਕਿਤੋਂ ਚੋਰੀ ਦੀ ਹੋਵੇ, ਇਹ ਵੀ ਨਹੀਂ ਆਪਾਂ ਕਹਿ ਸਕਦੇ। ਕੀ ਪਤਾ ਇਹ ਗੱਡੀ ਮੰਗਵੀਂ ਹੋਵੇ, ਕਿਸੇ ਨੇ ਤਰਸ ਕਰਕੇ ਦੇਤੀ ਹੋਵੇ ਕਿ ਜਾ ਭਾਈ, ਤੂੰ ਗੱਡੀ 'ਚ ਜਾ ਕੇ ਆਂਡੇ ਲਿਆ ਤੇ ਆਪਣੇ ਜਿਹੜਾ ਤੇਰੇ ਘਰੇ ਬਿਮਾਰ ਬੰਦਾ ਪਿਆ ਉਹਨੂੰ ਖਵਾ। ਇਹ ਦੋ ਬੰਦੇ ਵੀਰੇ ਗੱਡੀ 'ਚ ਆਉਂਦੇ ਨੇ, ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਗੱਡੀ ਦੇ ਕੋਲ ਖੜ ਕੇ ਇੱਕ ਬੰਦਾ ਜਿਹੜਾ ਹੈ ਆਂਡਿਆਂ ਦੀਆਂ ਟਰੇਆਂ ਲੈ ਕੇ ਗੱਡੀ ਵੱਲ ਵੱਧਦਾ ਹੈ ਅਤੇ ਅੰਦਰ ਪਹਿਲਾਂ ਤੋਂ ਬੈਠਾ ਇੱਕ ਬੰਦਾ ਜਿਹੜਾ ਹੈ ਉਹ ਆਂਡਿਆਂ ਦੀ ਟਰੇ ਜਿਹੜਾ ਹੈ ਉਸ ਨੂੰ ਫੜਾਉਂਦਾ, ਜਿਹੜਾ ਬੰਦਾ ਪਹਿਲਾਂ ਤੋਂ ਬੈਠਾ। ਇਹ ਕਿਹੜਾ ਗਰੀਬ ਇਨਸਾਨ ਹੈ ਜਿਸ ਦੀ ਇਹ ਦੁਕਾਨ ਹੈ, ਉਹ ਆਪਣੇ ਕੰਮ ਦੇ ਵਿੱਚ ਰੁੱਝਿਆ ਹੋਇਆ ਹੈ। ਉਸ ਦਾ ਧਿਆਨ ਜਿਹੜਾ ਉਹ ਆਪਣੇ ਕੰਮ ਦੇ ਵਿੱਚ ਹੈ। ਉਸ ਨੂੰ ਇਹ ਲੱਗਦਾ ਹੈ ਕਿ ਬਹੁਤ ਤਕੜੇ ਬੰਦੇ ਨੇ, ਪੈਸੇ ਵਾਲੇ ਬੰਦੇ ਨੇ। ਇਹਨਾਂ ਦੇ ਕੱਪੜਿਆਂ ਨੂੰ ਦੇਖ ਕੇ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਉਹ ਨਾਲ ਖੜਿਆ ਹੋਇਆ ਜਿਹੜਾ ਬੰਦਾ ਹੈ, ਉਹ ਹਾਲੇ ਵੀ ਉਸ ਨੂੰ ਇਹ ਕਹਿ ਰਿਹਾ ਕਿ ਜਿਹੜੇ ਬਾਕੀ ਆਂਡੇ ਨੇ ਤੂੰ ਉਹ ਵੀ ਬੰਨ੍ਹ ਦੇ, ਸਾਨੂੰ ਸਾਰੇ ਆਂਡੇ ਤੇਰੇ ਕੋਲ ਖਰੀਦ ਲੈਣੇ ਹੈ। ਤੇ ਉਹ ਬੰਦਾ ਜਿਹੜਾ ਹੈ ਵਿਚਾਰਾ ਆਪਣੇ ਕੰਮ ਵਿੱਚ ਰੁੱਝ ਜਾਂਦਾ ਹੈ ਤੇ ਟਰੇਆਂ ਜਿਹੜੀਆਂ ਬਚੀਆਂ ਹੋਈਆਂ ਟਰੇਆਂ, ਉਹ ਵੀ ਜਿਹੜੀ ਬੰਨ੍ਹਣੀਆਂ ਸ਼ੁਰੂ ਕਰ ਦਿੰਦਾ ਹੈ। ਇਹ ਬੰਦਾ ਇਧਰੋਂ ਖਿੜਕੀ ਬੰਦ ਕਰਦਾ ਹੈ ਤੇ ਜਿਹੜਾ ਦੂਸਰਾ ਬੰਦਾ ਉਹ ਪਰਲੀ ਤਰਫ ਜਾ ਕੇ ਆਪਣੀ ਗੱਡੀ ਦੀ ਖਿੜਕੀ ਖੋਲ੍ਹਦਾ ਹੈ ਅਤੇ ਡਰਾਈਵਰ ਸੀਟ ਤੇ ਸ਼ਾਇਦ, ਹਾਂ ਬਿਲਕੁਲ, ਡਰਾਈਵਰ ਸੀਟ ਤੇ ਉਹ ਬੰਦਾ ਜਿਹੜਾ ਹੈ ਉਹ ਬੈਠ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜੇਕਰ ਇਹ ਸੀਸੀਟੀਵੀ ਫੁਟੇਜ ਕੈਦ ਨਾ ਹੋਈ ਹੁੰਦੀ ਤੇ ਕਿਸੇ ਨੇ ਯਕੀਨ ਨਹੀਂ ਸੀ ਕਰਨਾ ਕਿ ਇਹ ਗੱਡੀ ਵਾਲੇ ਨੌਜਵਾਨ ਇਸ ਗਰੀਬ ਦੇ ਨਾਲ ਅਜਿਹਾ ਕਾਰਾ ਕਰ ਜਾਣਗੇ। ਇਹ ਉਹ ਗੰਦੇ ਲੋਕ ਨੇ ਜਿਹੜੇ ਹੋਰ ਲੋਕਾਂ ਨੂੰ ਵੀ ਬਦਨਾਮ ਕਰਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਬਾਕੀ ਟਰੇਆਂ ਨੇ ਉਹ ਵੀ ਉਹ ਬੰਦਾ ਕੰਡਕਟਰ ਸੀਟ ਤੇ ਬੈਠੇ ਦੂਸਰੇ ਨੌਜਵਾਨ ਨੂੰ ਫੜਾਉਂਦਾ ਹੋਇਆ ਤੁਹਾਨੂੰ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੋਵੇਗਾ। ਇਹ ਤਸਵੀਰਾਂ ਸੀਸੀਟੀਵੀ ਫੁਟੇਜ ਦੀਆਂ ਨੇ। ਇਹ ਬਹੁਤ ਹੀ ਵਧੀਆ ਕੰਮ ਜਿਹੜਾ ਹੋਇਆ ਕਿ ਜਿਹੜੀ ਇਹ ਸਾਰੀ ਇਹਨਾਂ ਦੀ ਕਰਤੂਤ ਹੈ, ਇਹਨਾਂ ਕਮੀਨੇ ਲੋਕਾਂ ਦੀ ਕਰਤੂਤ ਹੈ, ਉਹ ਸਾਰੀ ਕੈਦ ਹੋ ਗਈ ਹੈ। ਇਸ ਬੰਦੇ ਕੋਲੋਂ ਫਿਰ ਉਹ ਕੁਝ ਲੈਣ ਭੇਜਦੇ ਨੇ ਤੇ ਉਹ ਬੰਦਾ ਦੁਬਾਰਾ ਫੇਰ ਇਹਨਾਂ ਕੋਲ ਉਹ ਚੀਜ਼ ਨੂੰ ਲੈ ਕੇ ਪਹੁੰਚਦਾ ਹੈ। ਤਸਵੀਰਾਂ ਸੀਸੀਟੀਵੀ ਫੁਟੇਜ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦਿਖਾ ਰਹੇ ਹਾਂ ਕਿ ਇਹ ਕੀ ਹਾਲਾਤ ਬਣਦੇ ਜਾ ਰਹੇ ਨੇ। ਲੋਕ ਕਿੰਨਾ ਕੁ ਡਿੱਗ ਸਕਦੇ ਨੇ, ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੈ। ਖਰੇ ਇਸ ਗਰੀਬ ਦੀ ਇਹਨਾਂ ਆਂਡਿਆਂ ਦੀ ਕਮਾਈ ਨਾਲ ਇਸ ਬੰਦੇ ਨੇ ਇੱਕ ਕੋਠੀ ਆਪਣੀ ਕੋਠੀ ਦੇ ਨਾਲ ਹੋਰ ਪਾ ਲੈਣੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਸੀਸੀਟੀਵੀ ਫੁਟੇਜ ਦੀਆਂ ਨੇ ਇਹ। ਬਹੁਤ ਹੀ ਮੰਦਭਾਗੀ ਇਹ ਘਟਨਾ ਜਿਹੜੀ ਹੈ ਅੱਜ ਦੇਖਣ ਨੂੰ ਮਿਲ ਰਹੀ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਦੇਖੋ ਉਸ ਬੰਦੇ ਨੂੰ ਉਹ ਬੰਦੇ ਕਿਸ ਤਰੀਕੇ ਨਾਲ ਬਾਰ-ਬਾਰ ਇੱਧਰ ਭੇਜ ਦਿੰਦੇ ਨੇ ਤੇ ਉਧਰੋਂ ਗੱਡੀ ਲੈ ਕੇ ਉਹ ਨਿਕਲ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ, ਬਹੁਤ ਹੀ ਹੈਰਾਨੀ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਕਿ ਗਰੀਬ ਆਦਮੀ ਜਿਹੜਾ ਸ਼ਾਇਦ 5-400 ਰੁਪਏ ਦਿਹਾੜੀ ਦੇ ਕਮਾਉਂਦਾ ਹੋਏਗਾ, ਲੇਕਿਨ ਇਹ ਗੱਡੀ ਦੇ ਵਿੱਚ ਆਉਂਦੇ ਨੇ, ਇਹ ਲੁਟੇਰੇ ਜਿਹੜੇ ਗੱਡੀ ਦੇ ਵਿੱਚ ਆਉਂਦੇ ਨੇ ਤੇ ਉਸ ਬੰਦੇ ਨੂੰ ਕੁਝ ਸਮਝ ਹੀ ਨਹੀਂ ਲੱਗਦੀ, ਉਹ ਹੱਕਾ ਬੱਕਾ ਹੋ ਜਾਂਦਾ ਹੈ। ਕੁਝ ਟਾਈਮ ਤੁਹਾਨੂੰ ਇਹ ਸਮਝ ਹੀ ਨਹੀਂ ਲੱਗਦੀ ਇਹ ਹੋ ਕੀ ਗਿਆ। ਦੇਖ ਸਕਦੇ ਹੋ, ਉਸ ਤੋਂ ਬਾਅਦ ਸਿਰਫ ਉਹਦੇ ਕੋਲ ਖਾਲੀ ਟਰੇਆਂ ਬਚ ਜਾਂਦੀਆਂ ਨੇ, ਹੋਰ ਕੋਈ ਵੀ ਸਮਾਨ ਉਹਦੇ ਟੇਬਲ ਤੇ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੈ। ਤਸਵੀਰਾਂ ਨਾਲ ਦੀ ਨਾਲ ਸ਼ੇਅਰ ਇਸ ਵੀਡੀਓ ਨੂੰ ਜ਼ਰੂਰ ਕਰ ਦਿਓ। ਜੇਕਰ ਕੋਈ ਵੀ ਬੰਦਾ ਇਹਨਾਂ ਕਮੀਨੇ ਲੋਕਾਂ ਨੂੰ, ਇਹਨਾਂ ਗੰਦੇ ਲੋਕਾਂ ਨੂੰ ਜੇਕਰ ਜਾਣਦਾ ਹੋਵੇ ਤੇ ਇਹਨਾਂ ਬਾਰੇ ਜਾਣਕਾਰੀ ਫੇਸਬੁੱਕ ਤੇ ਸਾਂਝੀ ਕਰੋ, ਸੋਸ਼ਲ ਮੀਡੀਆ ਤੇ ਹੋਰ ਇਹ ਜਿਹੜੇ ਪਲੇਟਫਾਰਮਸ ਨੇ, ਇੰਸਟਾਗ੍ਰਾਮ ਹੈ, ਹੋਰ ਵੀ ਕਈ ਸਾਰੇ ਜਿਹੜੇ ਪਲੇਟਫਾਰਮ ਨੇ, ਉੱਥੇ ਇਹਨਾਂ ਬਾਰੇ ਸਾਂਝੀ ਜਾਣਕਾਰੀ ਜਿਹੜੀ ਹੈ ਜ਼ਰੂਰ ਕਰੋ, ਕਿਉਂਕਿ ਇਹ ਬੰਦਿਆਂ ਨੇ ਅੱਜ ਬਹੁਤ ਮਾੜਾ ਕੰਮ ਕੀਤਾ ਹੈ। ਹੋ ਸਕਦਾ ਹੈ ਇਸ ਗਰੀਬ ਦਾ ਕੱਲ੍ਹ ਨੂੰ ਜਿਹੜਾ ਇਹ ਠੇਲਾ ਇਹ ਦੁਬਾਰਾ ਨਾ ਲੱਗੇ, ਕਿਉਂਕਿ ਇਹਦੀ ਸਾਰੀ ਕਮਾਈ ਜਿਹੜੀ ਸੀ ਉਹ ਇਹ ਕਮੀਨੇ ਇਨਸਾਨ ਲੈ ਗਏ। ਉਸ ਤੋਂ ਬਾਅਦ ਇਹ ਬੰਦਾ ਕਿਸੇ ਬੰਦੇ ਨੂੰ ਫੋਨ ਕਰਦਾ ਹੋਇਆ ਨਜ਼ਰ ਤਸਵੀਰਾਂ ਵਿੱਚ ਤੁਹਾਨੂੰ ਆ ਰਿਹਾ ਹੋਵੇਗਾ। ਇਹ ਤਸਵੀਰਾਂ ਜੇਕਰ ਸੀਸੀਟੀਵੀ ਫੁਟੇਜ ਵਿੱਚ ਕੈਦ ਨਾ ਹੁੰਦੀਆਂ ਤੇ ਸ਼ਾਇਦ ਕਿਸੇ ਨੇ ਯਕੀਨ ਨਹੀਂ ਸੀ ਕਰਨਾ ਕਿ ਗੱਡੀ ਦੇ ਵਿੱਚ ਆਏ ਦੋ ਕਮੀਨੇ ਇਨਸਾਨ ਜਿਹੜੇ ਹੈ ਉਹ ਇਸ ਗਰੀਬ ਬੰਦੇ ਨਾਲ ਇਸ ਤਰੀਕੇ ਨਾਲ ਲੁੱਟ ਕਰਕੇ ਚਲੇ ਗਏ ਨੇ। ਦੁਬਾਰਾ ਫਿਰ ਤੁਹਾਡੇ ਨਾਲ ਤਸਵੀਰਾਂ ਦਿਖਾ ਰਹੇ ਹਾਂ, ਸ਼ਾਇਦ ਇਹ ਦੁਬਾਰਾ ਫਿਰ ਜਿਹੜੀ ਫੁਟੇਜ ਹੈ ਇਹ ਲਗਾਈ ਗਈ ਹੈ, ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਨਾਲ ਉਹ ਬੰਦਾ ਹੈ। ਇਹਨਾਂ ਨੂੰ ਧਿਆਨ ਨਾਲ ਪਛਾਣ ਲਓ ਕਿ ਇਹ ਕੌਣ ਨੇ ਇੰਨੇ ਮਾੜੇ ਅਨਸਰ ਜਿਹੜੇ ਇੱਕ ਗਰੀਬ ਦੇ ਨਾਲ ਲੁੱਟ ਕਰਕੇ ਇੱਥੋਂ ਭੱਜਦੇ ਹੋਏ ਤੁਹਾਨੂੰ ਤਸਵੀਰਾਂ ਵਿੱਚ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ, ਇੱਕ ਵਧੀਆ ਗੱਡੀ ਹੈ ਇਹਨਾਂ ਕੋਲ, ਵਧੀਆ ਇਹਨਾਂ ਨੇ ਕੱਪੜੇ ਪਾਏ ਹੋਏ ਨੇ, ਠੰਡ ਦਾ ਟਾਈਮ ਹੈ। ਉਸ ਬੰਦੇ ਨੇ ਸੋਚਿਆ ਕਿ ਚਲੋ ਅੱਜ ਤਾਂ ਬੋਹਣੀ ਵਧੀਆ ਹੋ ਗਈ। ਉਹਦੇ ਕੋਲ ਤਕਰੀਬਨ ਵੀਡੀਓ ਦੇ ਅਨੁਸਾਰ ਉਹਦੇ ਕੋਲ 10 ਤੋਂ 12 ਟਰੇਆਂ ਜਿਹੜੀਆਂ ਹੋਣਗੀਆਂ, ਜਿਹੜੇ ਇਹ ਲੋਕ ਹੈ ਇਹ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਨੇ। ਤਸਵੀਰਾਂ ਤੁਹਾਡੇ ਨਾਲ ਸੀਸੀਟੀਵੀ ਫੁਟੇਜ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਸ ਤਰੀਕੇ ਨਾਲ ਪਹਿਲਾਂ ਉਹ ਜਿਹੜੀਆਂ ਪੰਜ ਸੱਤ ਟਰੇਆਂ ਉਹ ਆਪ ਲੈ ਜਾਂਦਾ ਹੈ, ਉਸ ਤੋਂ ਬਾਅਦ ਇਸ ਬੰਦੇ ਨੂੰ ਬਾਕੀ ਟਰੇਆਂ ਲੈ ਕੇ ਕਾਰ ਦੇ ਵਿੱਚ ਆਉਣ ਲਈ ਕਹਿੰਦਾ ਹੈ। ਇਹ ਵਿਚਾਰਾ ਵਧੀਆ ਤਰੀਕੇ ਨਾਲ ਬੰਨ੍ਹ ਕੇ ਉਹਨਾਂ ਨੂੰ ਸਾਰੀਆਂ ਟਰੇਆਂ ਦਿੰਦਾ ਹੈ, ਲੇਕਿਨ ਇਹ ਜਿਹੜੇ ਕਮੀਨੇ ਇਨਸਾਨ ਨੇ, ਡਾਕੂ ਤੇ ਚੋਰ ਇਨਸਾਨ ਨੇ, ਇਹ ਲੋਕ ਕਿਸ ਤਰੀਕੇ ਨਾਲ ਉਸ ਬੰਦੇ ਦੀਆਂ ਟਰੇਆਂ ਖੋਹ ਕੇ ਇੱਥੋਂ ਚਲੇ ਜਾਂਦੇ ਨੇ। ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਵਾਇਰਲ ਹੋ ਰਹੀ। ਤੁਸੀਂ ਵੀ ਆਪਣਾ ਫਰਜ਼ ਅਦਾ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਿਹੜੇ ਲੋਕ ਨੇ ਪਹਿਚਾਣੇ ਜਾ ਸਕਣ ਤੇ ਇਸ ਗਰੀਬ ਨੂੰ ਇਸ ਦਾ ਬਣਦਾ ਜਿਹੜਾ ਹੱਕ ਹੈ ਉਹ ਮਿਲ ਸਕੇ। ਸੋ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਦੋਸਤਾਂ ਦਾ।